ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਤਰੀਕ ਦੋ ਦਸਵਾਂ ਮਹੀਨਾ ਵੀਹ ਸੌ ਪੱਚੀ, ਇਸ ਟਾਈਮ ਖੜੇ ਆਂਗੇ ਅਸੀਂ ਨਹਿਰ ਦੇ ਗੇੜ ਦੇ ਪੁਲ ਦੇ ਉੱਤੇ ਖੜੇ ਆਂਗੇ। ਦੇਖ ਸਕਦੇ ਹੋ ਕਿ ਸਾਂਝੀ ਦਾ ਤਿਉਹਾਰ ਕਿਹੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ ਅਲੱਗ-ਅਲੱਗ। ਜਿਹੜਾ ਇਹ ਤਿਉਹਾਰ ਆ ਤਕਰੀਬਨ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆ ਨਾ ਵੀ ਬਹੁਤ ਪੁਰਾਣਾ ਤਿਉਹਾਰ ਆ ਗਾ ਇਹ। ਇੱਕ ਸਾਂਝੀ ਬਾਲਦਾ ਵਾ, ਜਿਹੜੀ ਪਿੰਡ ਦੀਆਂ ਕੁੜੀਆਂ ਹੁੰਦੀਆਂ ਸੀਗੀਆਂ ਉਹ ਪਹਿਲਾਂ ਮਿੱਟੀ ਇਕੱਠੀ ਕਰਕੇ ਤੇ ਸਾਂਝੀ ਲਾਉਂਦੀਆਂ ਹੁੰਦੀਆਂ ਸੀ ਤੇ ਉਸ ਤੋਂ ਬਾਅਦ ਉਹਦੀ ਪਾਠ ਪੂਜਾ ਕਰਕੇ ਤੇ ਤਕਰੀਬਨ ਦੁਸਹਿਰੇ ਵਾਲੇ ਦਿਨ ਤੇ ਇੱਥੇ ਨਹਿਰ ਦੇ ਤੈਰਨ ਨਾਲ ਆਉਂਦੀ ਆ ਸੀਗੀਆਂ। ਦੂਰੋਂ ਨੇੜਿਓਂ ਸੰਗਤ ਟਰਾਲੀਆਂ ਟਰੈਕਟਰ ਭਰ ਕੇ ਇੱਥੇ ਪਹੁੰਚਦੀ ਆ। ਤਕਰੀਬਨ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਜਿਹੜੀ ਲੇਵੇ ਵਾਲੀ ਸੰਗਤ ਹੁੰਦੀ ਆ ਉਹ ਤੁਰ ਕੇ ਤੇ ਸਾਂਝੀ ਨੂੰ ਸਿਰ ਤੇ ਰੱਖ ਕੇ ਲੈ ਕੇ ਆਉਂਦੀ ਹੈ ਕਿ ਬੜੀ ਹੀ ਸ਼ਰਧਾ ਨਾਲ ਇੱਕ ਪ੍ਰੇਮ ਭਾਵਨਾ ਵਾਗੀ ਸਾਂਝੀ ਨਾਲ ਪੁਰਾਣੀ ਜੁੜੀ ਹੋਈ ਜਿਹੜੀ ਤੁਸੀਂ ਦੇਖ ਸਕਦੇ ਹੋਗੇ। ਤੇ ਨਹਿਰ ਦੇ ਉੱਤੇ ਖੜੇ ਆਂਗੇ ਇਸ ਟਾਈਮ ਤਕਰੀਬਨ ਸਮਾਂ ਪੌਣੇ ਛੇ ਦਾ ਹੋ ਚੁੱਕਿਆ ਵਾਗਾ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਤੁਸੀਂ ਕਿਵੇਂ ਲੋਕ ਤਿਉਹਾਰ ਦੇ ਖੁਸ਼ੀ ਮਨਾ ਰਹੇ ਨੇ। ਜਿਹੜੀ ਇਹ ਸਾਂਝੀ ਦਾ ਤਿਉਹਾਰ ਆਗਾ ਇਹ ਕੁੜੀਆਂ ਦਾ ਤਕਰੀਬਨ ਤਿਉਹਾਰ ਸੀਗਾ ਤੇ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ ਕਿ ਪਹਿਲਾਂ ਜਿਹੜਾ ਇਹ ਤਿਉਹਾਰ ਸੀਗਾ ਬਹੁਤ ਹੀ ਧੂਮ ਨਾਲ ਮਨਾਇਆ ਜਾਂਦਾ ਤੇ ਤਕਰੀਬਨ ਅੱਜ ਦੇ ਸਮੇਂ ਦੇ ਵਿੱਚ ਕਿੰਨੇ ਵੀ ਲੋਕ ਤਕਰੀਬਨ ਬਹੁਤ ਘੱਟ ਨੇ ਕਿ ਤਕਰੀਬਨ ਇੱਥੇ ਦੇਖ ਸਕਦੇ ਹਾਂ, ਕਿਉਂਕਿ ਜਦੋਂ ਮਨਾਉਂਦੇ ਹੁੰਦੇ ਸੀਗੇ ਪਹਿਲਾਂ ਅਸੀਂ ਇੱਥੇ ਆਉਂਦੇ ਹੁੰਦੇ ਸੀ ਛੋਟੇ, ਤਕਰੀਬਨ ਇੱਥੇ ਜਗ੍ਹਾ ਨਹੀਂ ਮਿਲਦੀ ਸੀਗੀ ਸਾਨੂੰ ਸਾਂਝੀ ਤਾਰਨ ਨੂੰ। ਤੇ ਅੱਜ ਦੇ ਸਮੇਂ ਦੇ ਵਿੱਚ ਕੁਝ ਲੋਕ ਤਕਰੀਬਨ ਬਾਹਰ ਬਾਹਰ ਗਏ ਨੇਗੇ ਤੇ ਘਰਾਂ ਦੇ ਖਾਲੀ ਉਹਦੇ ਨੇ, ਉਹਨੂੰ ਦੇਖਦੇ ਹੋਏ ਵੀ ਵੀ ਲੋਕਾਂ ਦੇ ਵਿੱਚ ਘੱਟ ਹੋਇਆ। ਜਿਹੜੇ ਇੱਧਰ ਲੋਕ ਰਹਿੰਦੇ ਨੇ ਤਕਰੀਬਨ ਉਹ ਕੋਈ ਘਰ ਹੀ ਹੋਊਗਾ ਕਿਹੜਾ ਇਹ ਤਿਉਹਾਰ ਤਕਰੀਬਨ ਨਹੀਂ ਮਨਾਉਂਦਾ। ਅੱਜ ਦੇ ਸਮੇਂ ਦੇ ਵਿੱਚ ਇਹ ਤਿਉਹਾਰ ਬਹੁਤ ਮਹੱਤਵਪੂਰਨ ਹੈ। ਦੁਸਹਿਰੇ ਵਾਲੇ ਦਿਨ ਸਾਂਝੀ ਦਾ ਜਿਹੜਾ ਤਿਉਹਾਰ ਆ ਉਹ ਸਾਂਝੀ ਨੂੰ ਪਾਣੀ ਵਿੱਚ ਜਲ ਪ੍ਰਵਾਹ ਕੀਤਾ ਜਾਂਦਾ ਹੈ। ਤਕਰੀਬਨ ਇਹ ਨਰਾਤਿਆਂ ਤੋਂ ਤਿਉਹਾਰ ਸ਼ੁਰੂ ਹੁੰਦਾ ਹੈ। ਨਰਾਤੇ ਦੇ ਤਿਉਹਾਰ ਤੋਂ ਕੁੜੀਆਂ ਮਿੱਟੀ ਇਕੱਠੀ ਕਰਕੇ ਸੂਰਜ, ਚੰਦ, ਤਾਰੇ ਅੱਡੋ ਅੱਡ ਬਣਾਉਂਦੀਆਂ ਨੇਗੀਆਂ ਤੇ ਫਿਰ ਉਹ ਕੰਧ ਦੇ ਉੱਤੇ ਲੇਪ ਲਾ ਕੇ ਤੇ ਕੰਧ ਉੱਤੇ ਚਿਪਕਾ ਕੇ ਉਹਦੀ ਪੂਜਾ ਪਾਠ ਕਰਦੀਆਂ ਨੇਗੇ। ਤੇ ਆਥਣ ਨੂੰ ਰਵਾਇਤੀ ਕਿਹੜੇ ਗਾਣੇ ਹੁੰਦੇ ਨੇਗੇ ਰਾਤ ਨੂੰ ਉਹ ਤੇ ਗਾਣੇ ਸ਼ਬਦ ਸੌਰੀ ਸ਼ਬਦ ਕਹਿ ਸਕਦੇ ਹਾਂ ਕਿ ਉਹ ਸ਼ਬਦ ਸੁਣਾ ਕੇ ਕਿ ਸ਼ਾਮ ਨੂੰ ਆਰਤੀ ਕਰਕੇ ਤੇ ਉਸ ਤੋਂ ਉਪਰੰਤ ਪ੍ਰਸਾਦ ਜਿੰਨੇ ਵੀ ਹੁੰਦੇ ਨੇਗੇ ਆਏ ਹੋਏ ਪਿੰਡ ਦੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਨੇ ਆਰਤੀ ਵੇਲੇ ਤੇ ਉਹਨਾਂ ਨੂੰ ਪ੍ਰਸਾਦ ਨਾਲ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਸੱਤ ਸੱਤ ਦਿਨ ਦਾ ਤਿਉਹਾਰ ਆ, ਸੱਤ ਦਿਨ ਦਾ ਇਹ ਤਿਉਹਾਰ ਹੁੰਦਾ ਹੈ। ਤਕਰੀਬਨ ਅੱਜ ਸੱਤਵਾਂ ਦਿਨ ਸੀ ਜੋ ਕਿ ਦੁਸਹਿਰੇ ਵਾਲੇ ਦਿਨ ਸਾਂਝੀ ਨੂੰ ਤਕਰੀਬਨ ਸਵੇਰ ਦੇ ਟਾਈਮ ਕੰਧਾਂ ਤੋਂ ਉਤਾਰ ਦਿੱਤਾ ਜਾਂਦਾ ਹੈ ਤੇ ਉਤਾਰਨ ਤੋਂ ਬਾਅਦ ਉਹਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ। ਲਾਈਵ ਤਸਵੀਰਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਦੂਰੋਂ ਨੇੜਿਓਂ ਸੰਗਤ ਟਰਾਲੀਆਂ, ਟਰੈਕਟਰ ਤੇ ਜਿਹੜੇ ਦੂਰ ਦੇ ਹੁੰਦੇ ਨੇ ਉਹ ਟਰਾਲੀਆਂ, ਟਰੈਕਟਰ, ਟੈਂਪੂ, ਕਾਰਾਂ ਦੇ ਵਿੱਚ ਆਉਂਦੇ ਨੇ, ਜਿਹੜੇ ਨਜ਼ਦੀਕ ਦੇ ਹੁੰਦੇ ਨੇ ਉਹ ਤਕਰੀਬਨ ਤੁਰ ਕੇ ਆਉਂਦੇ ਨੇ। ਤੁਹਾਡੇ ਬੰਨੀ ਇਹ ਤਿਉਹਾਰ ਕਿੱਦਾਂ ਕਿੱਦਾਂ ਮਨਾਇਆ ਜਾਂਦਾ ਹੈਗਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।